ਪਹਿਲਾਂ ਤਾਂ ਪਵਾਇਆ ਤੇਲ ਤੇ ਫਿਰ ਕੀਤੀ ਗੁੰਡਾਗਰਦੀ। ਪਹਿਲਾਂ ਤਾਂ ਤੇਲ ਪਵਾ ਕੇ ਭੱਜ ਗਏ ਅਤੇ ਫਿਰ ਕੁਝ ਸਮੇਂ ਬਾਅਦ ਹੀ ਆ ਕੇ ਪੈਟਰੋਲ ਪੰਪ ਦੇ ਕਰਿੰਦੇ ਦੀ ਕੁੱਟਮਾਰ ਕਰਨ ਲੱਗੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮਾਮਲਾ ਹੈ ਜ਼ਿਲ੍ਹਾ ਬਠਿੰਡਾ ਦੇ ਪਿੰਡ Baluana ਦੇ ਪੈਟਰੋਲ ਪੰਪ ਦਾ, ਜਿੱਥੇ ਕਿ ਪਹਿਲਾਂ ਤਿੰਨ ਨੌਜਵਾਨ ਕਾਰ ਵਿੱਚ ਸਵਾਰ ਹੋ ਕੇ ਆਉਂਦੇ ਹਨ ਅਤੇ ਕਾਰ ਵਿੱਚ ਸਵਾਰ ਹੋ ਕੇ 1500 ਦਾ ਪੈਟਰੋਲ ਪਵਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਤਾਂ ਜਦ ਪੈਟਰੋਲ ਪੰਪ ਦੇ ਕਰਿੰਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਇਹ ਤਿੰਨੇ ਹੀ ਨੌਜਵਾਨ ਕਰਿੰਦੇ ਦੀ ਕੁੱਟਮਾਰ ਕਰਦੇ ਹਨ ਅਤੇ ਮੌਕੇ ਤੇ ਕੈਸ਼ ਵੀ ਲੁੱਟ ਕੇ ਫਰਾਰ ਹੋ ਜਾਂਦੇ ਹਨ। ਥਾਣਾ ਸਦਰ ਦੀ ਪੁਲਿਸ ਜਾਂਚ ਵਿੱਚ ਜੁਟ ਜਾਂਦੀ ਹੈ। ਇਸ ਮੌਕੇ ਕੀ ਕਿਹਾ ਹੈ ਥਾਣਾ ਸਦਰ ਦੇ ਐਸਐਚਓ ਦਾ, ਤੁਸੀਂ ਵੀ ਸੁਣੋ।
ਸਰ, ਕੀ ਮਾਮਲਾ ਹੈਗਾ? ਇੱਕ ਪੰਪ ਦੀ ਵੀਡੀਓ ਵਾਇਰਲ ਹੁੰਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਪੈਸੇ ਖੋਹ ਕੇ ਲੈ ਗਏ, ਕੀ ਮਾਮਲਾ ਕੀ ਹੈ?
ਇੱਕ ਸਾਨੂੰ Baluana ਪੈਟਰੋਲ ਪੰਪ ਦੇ ਮਾਲਕ ਨੇ ਸ਼ਿਕਾਇਤ ਸਾਡੇ ਕੋਲੇ ਦਿੱਤੀ ਆ, ਜਿਹਦੇ ਵਿੱਚ ਉਹਨੇ ਇੱਕ ਵੀਡੀਓ ਪ੍ਰੂਫ ਦਿੱਤਾ ਵੀ ਤਿੰਨ ਜਿਹੜੇ ਗੱਡੀ ਤੇ ਆਏ ਆ ਮੁੰਡੇ, ਉਹਨਾਂ ਤੋਂ ਪਹਿਲਾਂ 1500 ਦਾ ਤੇਲ ਪਵਾ ਕੇ ਪਹਿਲਾਂ ਭੱਜ ਗਏ, ਬਾਅਦ ਚ ਆ ਕੇ ਜਿਹੜੇ ਪੰਪ ਦੇ ਕਰਿੰਦੇ ਸੀ ਉਹਨਾਂ ਦੀ ਕੁੱਟਮਾਰ ਕੀਤੀ ਆ। ਬਾਕੀ ਅਸੀਂ ਪੈਟਰੋਲ ਪੰਪ ਮਾਲਕ ਦਾ ਬਿਆਨ ਲਿਖ ਕੇ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ।
ਸਰ, ਕਹਿੰਦੇ ਪੈਸੇ ਪੂਸੇ ਖੋਹ ਕੇ ਲੈ ਗਏ ਹੈਗੇ, ਵੈਪਨ ਵੀ ਉਹਨਾਂ ਕੋਲ ਇੱਕ ਕੁਹਾੜੀ ਵਗੈਰਾ ਸੀਗਾ।
ਉਹ ਵੈਪਨ ਵਗੈਰਾ ਵੀਡੀਓ ਚ ਸ਼ੋਅ ਹੋ ਰਹੇ ਆ, ਕੁਹਾੜੀ, ਡੰਡੇ ਵਗੈਰਾ। ਬਾਕੀ ਅਸੀਂ ਪੈਸਿਆਂ ਪੂਸਿਆਂ ਬਾਰੇ ਚੈੱਕ ਕਰਕੇ ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ।